ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਹਾਂ। ਅਕਸਰ ਆਪਾਂ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਦੇਖਦੇ ਹੀ ਹਾਂ। ਆਪਾਂ ਇਹ ਗੱਲ ਕਰਦੇ ਹਾਂ sonu jeeta ਬਾਰੇ। ਉਹਨਾਂ ਦਾ ਆਪਣਾ ਚੈਨਲ ਵੀ ਹੈ sonu jeeta vlog, ਤੇ ਇਹ ਆਪਾਂ ਅਕਸਰ ਵੇਖਦੇ ਇਹ ਦਾ ਪੰਜਾਬ ਤੇ ਸਾਡਾ ਪੰਜਾਬ ਵਾਲੇ ਵਿੱਕੀ, ਕੰਵਲ, ਪ੍ਰੀਤ ਤੇ ਸੰਦੀਪ ਦੇ ਨਾਲ ਕੰਮ ਕਰਦੇ ਆ, ਤੇ ਇਹਨਾਂ ਦੀ ਜਿਹੜੀ ਐਕਟਿੰਗ ਆ ਉਹ ਵੀ ਬਾ ਕਮਾਲ ਹੀ ਹੁੰਦੀ ਆ। ਉਹਨਾਂ ਦਾ ਪੰਜਾਬ ਤੇ ਸਾਡਾ ਪੰਜਾਬ ਵਾਲੇ ਵਿੱਕੀ ਕੰਵਲ ਦੀ ਵਜ੍ਹਾ ਦੇ ਨਾਲ ਇਹ ਅੱਗੇ ਆਏ ਆ। ਇਹ ਸਾਰੇ ਲੋਕ ਇਹਨਾਂ ਨੂੰ ਜਾਣਨ ਲੱਗੇ ਆ। ਆਪਾਂ ਨੂੰ ਸਾਰਿਆਂ ਨੂੰ ਬਹੁਤ ਹੀ ਕਨਫਿਊਜ਼ਨ ਰਹਿੰਦੀ ਹੈ ਕਿ ਮਤਲਬ ਕਿ ਵੀ ਇਹ ਕੌਣ ਨੇ ਤੇ ਕੀ ਰਿਸ਼ਤਾ ਹੈ ਇਹਨਾਂ ਦਾ ਦਾ ਪੰਜਾਬ ਤੇ ਸਾਡਾ ਪੰਜਾਬ ਵਾਲੇ ਕੰਵਲ ਤੇ ਵਿੱਕੀ ਦੇ ਨਾਲ। ਤੇ ਜੇ ਆਪਾਂ ਗੱਲ ਕਰੀਏ ਵੀ ਕਈ ਲੋਕ ਇਹ ਵੀ ਸਮਝਦੇ ਆ ਕਿ ਇਹ ਉਹਨਾਂ ਦੇ ਰਿਸ਼ਤੇਦਾਰ ਆ, ਮਤਲਬ ਜਿੱਦਾਂ ਵੀ ਉਹਨਾਂ ਦੀ ਫੈਮਿਲੀ ਚੋਂ ਜਿੱਦਾਂ ਮਾਸੀ ਦੇ ਬੇਟਾ ਵਾ ਜਾਂ ਭੂਆ ਦਾ ਬੇਟਾ ਵਾ, ਇੱਦਾਂ ਦਾ ਕੁਛ ਨਹੀਂ ਹੈ। ਸੋਨੂ ਤੇ ਕੰਵਲ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਇਹ ਇਕੱਠੇ ਪੜ੍ਹਦੇ ਹੁੰਦੇ ਸੀ। ਉਹ ਇਹ ਬਾਰ੍ਹਵੀਂ, ਦਸਵੀਂ, ਬਾਰ੍ਹਵੀਂ ਤੱਕ ਇਕੱਠੇ ਪੜ੍ਹਦੇ ਰਹੇ ਆ, ਪਰ ਜਦੋਂ ਇਹਨਾਂ ਦੀ ਕਲਾਸ ਪੂਰੀ ਹੋ ਗਈ ਤੇ ਬਾਅਦ ਵਿੱਚ ਇਹ ਆਪਣਾ ਅਲੱਗ-ਅਲੱਗ ਹੋ ਕੇ ਅੱਡੋ ਅੱਡੀ ਕੰਮ ਕਰਨ ਲੱਗ ਗਏ। ਪਰ ਜਿਹੜਾ ਇਹਨਾਂ ਦਾ ਮੇਲ ਮਿਲਾਪ ਸੀ ਉਹ ਪਹਿਲਾਂ ਤੋਂ ਹੀ ਭਾਈਆਂ ਵਰਗਾ ਮੇਲ ਮਿਲਾਪ ਸੀਗਾ। ਪਰ ਸੋਨੂ ਦੀ ਫੈਮਿਲੀ ਆ ਜਿਹੜੀ, ਆਪਾਂ ਸੋਨੂ ਦੀ ਫੈਮਿਲੀ ਦੀ ਗੱਲ ਕਰੀਏ, ਸੋਨੂ ਦੀ ਫੈਮਿਲੀ ਦੇ ਵਿੱਚ ਇੱਕ ਸੋਨੂ ਤੇ ਇੱਕ ਜੀਤਾ ਉਹਦੀ ਘਰ ਵਾਲੀ, ਦੋ ਜਾਣੇ, ਤਿੰਨ ਉਹਨਾਂ ਦੇ ਬੱਚੇ ਆ। ਆਪਾਂ ਅਕਸਰ ਹੀ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਦੇਖਦੇ ਆਂਗੇ, ਬਹੁਤ ਪਸੰਦ ਕਰਦੇ ਹਾਂ। ਸਭ ਤੋਂ ਵੱਡੀ ਬੇਟੀ ਦਾ ਨਾਂ ਉਹਨਾਂ ਦੀ ਦਾ ਨਾਂ ਨਵਦੀਪ ਕੌਰ ਹੈ, ਦੂਸਰੀ ਬੇਟੀ ਦਾ ਉਹਨਾਂ ਦਾ ਨਾਮ ਮੰਨਤਪ੍ਰੀਤ ਕੌਰ ਹੈ, ਤੀਸਰੀ ਬੇਟੀ ਦਾ ਨਾਮ, ਤੀਸਰਾ ਬੇਟਾ ਉਹਨਾਂ ਦਾ ਉਹਨਾਂ ਦਾ ਨਾਮ ਸ਼ਹਿਰਾਜ ਸਿੰਘ ਸ਼ੈਰੀ ਹੈ। ਜਦ ਉਹਨਾਂ ਦੇ ਬੱਚੇ ਸਕੂਲ ਚਲੇ ਜਾਂਦੇ ਸੀ ਤਾਂ ਉਹ ਆਪਣੇ ਘਰ ਦਾ ਕੰਮ ਨਿਬੇੜ ਕੇ ਸਾਰਾ ਦਿਨ ਫ੍ਰੀ ਬੈਠੇ ਰਹਿੰਦੇ ਸੀ, ਉਹਨਾਂ ਦਾ ਦਿਨ ਨਹੀਂ ਸੀ ਲੰਘਦਾ। ਪਰ ਫਿਰ ਉਹਨਾਂ ਨੂੰ ਇੱਕ ਦਿਨ ਕੰਵਲ ਮਿਲਿਆ ਤੇ ਕੰਵਲ ਨੇ ਉਹਨਾਂ ਨੂੰ ਵੀਡੀਓ ਦੇ ਵਿੱਚ ਆਉਣ ਲਈ ਕਿਹਾ। ਪਰ ਇਹ ਸੰਗਦੇ ਸੀ ਵੀ ਸਾਡੇ ਤੋਂ ਇਹ ਨਹੀਂ ਹੋਣਾ, ਵੀ ਅਸੀਂ ਨਹੀਂ ਕਰ ਸਕਦੇ। ਪਰ ਫਿਰ ਵੀ ਉਹਨਾਂ ਨੂੰ ਰਹਿ ਕਰਕੇ ਇਹਨਾਂ ਨੇ ਪੂਰੀ ਦਾ ਪੰਜਾਬ ਸਾਡਾ ਪੰਜਾਬ ਦੀ ਟੀਮ ਨੇ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਵੀਡੀਓਜ਼ ਦੇ ਵਿੱਚ ਲੈ ਕੇ ਆਂਦਾ, ਤੇ ਅੱਜ ਇਹਨਾਂ ਨੂੰ ਬਹੁਤ ਸਾਰੇ ਲੋਕ ਜੁੜੇ ਆ, ਇਹਨਾਂ ਨੂੰ ਸਾਰੇ ਲੋਕ ਹੀ ਜਾਣਦੇ ਆ। ਤੇ ਇਹ ਵਿੱਕੀ ਪ੍ਰੀਤ ਕੰਵਲ ਸੰਦੀਪ ਦੇ ਨਾਲ ਸਿਰਫ ਫੈਮਿਲੀ ਵਾਂਗੂ ਹੀ ਉਹਨਾਂ ਦੇ ਨਾਲ ਰਹਿੰਦੇ ਆ। ਤੇ ਸੰਦੀਪ ਦੇ ਭਰਾ ਨਾ ਹੋਣ ਕਰਕੇ ਸੋਨੂ ਸੰਦੀਪ ਤੇ ਪ੍ਰੀਤ ਦਾ ਭਰਾ ਬਣਿਆ ਹੋਇਆ ਹੈ। ਇੱਕ ਹਿਸਾਬ ਦਾ ਸੰਦੀਪ ਆਪਣੇ ਪੇਕੇ ਹੀ ਸੋਨੂ ਤੇ ਜੀਤਾ ਨੂੰ ਭਰਾ ਭਰਜਾਈ ਸਮਝਦੀ ਆ, ਉਸ ਘਰ ਹੀ ਆਪਣੇ ਪੇਕੇ ਸਮਝਦੀ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਵੀਡੀਓ ਦਾ ਸ਼ੂਟ ਕਰਨਾ ਹੁੰਦਾ, ਅਕਸਰ ਇੱਕ ਦੂਜੇ ਦੇ ਘਰ ਜਾਂਦੇ ਰਹਿੰਦੇ ਆ। ਉਹਨਾਂ ਦਾ ਮੇਲ ਮਿਲਾਪ ਬਹੁਤ ਹੀ ਵਧੀਆ ਹੈ, ਸੇਮ ਇੱਕ ਫੈਮਿਲੀ ਵਾਂਗੂ ਹੀ ਉਹ ਰਹਿੰਦੇ ਆ। ਜੇ ਆਪਾਂ ਕਮਾਈ ਦੀ ਗੱਲ ਕਰੀਏ ਤੇ ਉਹ ਕੀ ਉਹ ਵਧੀਆ ਹੁਣ ਅਰਨਿੰਗ ਕਰ ਰਹੇ ਆ। ਪਹਿਲਾਂ ਉਹ ਅਰਨਿੰਗ ਨਹੀਂ ਕਰਦੇ ਸੀ, ਸਿਰਫ ਉਹਨਾਂ ਦੀ ਜਿਹੜੀ ਪੈਲੀ ਆ ਉਸ ਨਾਲ ਹੀ ਉਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਆਪਣੇ ਪੈਲੀ ਦੇ ਦੇ ਪੱਠੇ ਨਾਲ ਹੀ ਉਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ ਸੀ, ਪਰ ਅੱਜ ਉਹ ਵਧੀਆ ਅਰਨਿੰਗ ਕਰ ਰਹੇ ਆ। ਉਹਨਾਂ ਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਵਧੀਆ ਹੋ ਜਾਂਦੀ ਹੈ, ਜਿਸ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਬਹੁਤ ਵਧੀਆ ਚੱਲਦਾ ਵਾ। ਪਹਿਲਾਂ ਉਹਨਾਂ ਕੋਲੇ ਸਿਰਫ ਇੱਕ ਮੋਟਰਸਾਈਕਲ ਹੀ ਸੀਗਾ, ਪਰ ਉਹਨਾਂ ਦੇ ਦਿਲ ਦੀ ਬਹੁਤ ਹੀ ਤਮੰਨਾ ਸੀਗੀ ਕਿ ਸਾਡੇ ਕੋਲ ਵੀ ਗੱਡੀ ਹੋਵੇ। ਪਹਿਲਾਂ ਹੀ ਉਹਨਾਂ ਨੇ ਨਵੀਂ ਬਰੀਜ਼ਾ ਗੱਡੀ ਲਈ ਆ, ਜਿਸ ਨਾਲ ਪੂਰਾ ਪਰਿਵਾਰ ਬਹੁਤ ਖੁਸ਼ ਆ। ਆਪਣੀ ਮਿਹਨਤ ਦੇ ਨਾਲ ਹੀ ਉਹਨਾਂ ਨੇ ਇਹ ਗੱਡੀ ਲਈ ਆ। ਪਹਿਲਾਂ ਉਹਨਾਂ ਦੀ ਸਿਰਫ ਆਈ ਚਲਾਈ ਹੀ ਚੱਲੀ ਜਾਂਦੀ ਸੀ, ਪਰ ਉਹਨਾਂ ਨੂੰ ਹੁਣ ਵਧੀਆ ਅਰਨਿੰਗ ਹੋ ਰਹੀ ਆ YouTube ਤੋਂ। ਤੇ ਸਾਡਾ ਪੰਜਾਬ ਤੇ ਦਾ ਪੰਜਾਬ ਫੈਮਿਲੀ ਦੀ ਵੀ ਫੁੱਲ ਸਪੋਰਟ ਆ, ਤੇ ਆਪਣੇ ਭੈਣ ਭੈਣ ਭਰਾਵਾਂ ਦੀ ਵੀ ਜਿਹੜੇ ਆਪਾਂ ਦੇਖਦੇ ਆ, ਉਹਨਾਂ ਨੂੰ ਫੁੱਲ ਸਪੋਰਟ ਕਰਦੇ ਆ, ਤੇ ਇੱਦਾਂ ਹੀ ਆਪਾਂ ਫੁੱਲ ਸਪੋਰਟ ਕਰਦੇ ਰਹੀਏ, ਹਰ ਇੱਕ ਯੂਟਿਊਬਰ ਨੂੰ ਕਰਦੇ ਰਹੀਏ, ਤੋਂ ਹਰ ਇੱਕ ਯੂਟਿਊਬਰ ਅੱਗੇ ਆ ਸਕੇ। ਮਿਲਦੇ ਆ ਆਪਾਂ ਨੈਕਸਟ ਵੀਡੀਓ ਵਿੱਚ।